ਕੱਲ ਸਵੇਰੇ ਆਪਾਂ ਖਬਰ ਸਾਂਝੀ ਕੀਤੀ ਸੀ ਅਸੈਂਬਲੀ ਬਿੱਲ California ਦਾ ਤਿੰਨ ਜ਼ੀਰੋ ਦੋ ਸੱਤ, ਜਿਸ ਨੂੰ ਅਸੈਂਬਲੀ ਵੂਮਨ ਜਸਮੀਤ kaur ਬੈਂਸ ਲੈ ਕੇ ਆਏ ਆ ਤੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਸੰਬੰਧ ਦੇ ਵਿੱਚ, ਤਾਂ ਕਿ ਕਿਸੇ ਵੀ ਐਕਟਿਵਿਸਟ ਨੂੰ, ਅਹ, ਕਿਸੇ ਵੀ ਬੰਦੇ ਜਾਂ ਬੀਬੀ ਨੂੰ ਜੋ ਹੱਕਾਂ ਦੀ ਗੱਲ ਕਰਦਾ ਹੈਗਾ, ਉਸ ਨੂੰ ਬਾਹਰਲੀਆਂ ਸਰਕਾਰਾਂ ਇੱਥੇ ਥ੍ਰੈਟ ਨਾ ਕਰ ਸਕਣ, ਇੰਟੀਮੀਡੇਟ ਨਾ ਕਰ ਸਕਣ, ਮਾਰ ਨਾ ਸਕਣ। ਉਸ ਬਿੱਲ ਦੇ ਸੰਬੰਧ ਦੇ ਵਿੱਚ Punjabi Radio U S A ਤੇ ਵੀ ਬਹੁਤ ਸਾਰੀਆਂ ਕਾਲਸ ਆਈਆਂ। ਮੇਰੇ ਖਿਆਲ ਨਾਲ ਜਸਮੀਤ ਜਸਮੀਤ kaur ਬੈਂਸ ਉਹਨਾਂ ਦੇ ਆਫਿਸ ਵਿੱਚ ਵੀ ਗਈਆਂ। ਕਈ ਲੋਕਾਂ ਦੇ ਕੁਐਸਚਨ ਸੀ ਵੀ ਇਹ California 'ਚ ਹੋਊਗਾ, ਯੂ ਐਸ ਏ 'ਚ ਹੋਊਗਾ। ਸਭ ਤੋਂ ਪਹਿਲਾਂ ਇਹ California 'ਚ ਜੇ ਬਿੱਲ ਪਾਸ ਹੋ ਜਾਂਦਾ, ਕਿਉਂਕਿ ਲੱਗਦਾ ਵੀ ਮੈਜੋਰਟੀ ਦੇ ਵਿੱਚ ਜਿਹੜੇ ਅਸੈਂਬਲੀ ਮੈਂਬਰ ਤੇ ਸੈਨੇਟਰਸ ਹੈਗੇ ਆ, ਅਹ, ਉਹ ਅਹ, ਇਸ ਦੇ ਹੱਕ ਵਿੱਚ ਆ। ਜੇ California 'ਚ ਇਹ ਬਿੱਲ ਪਾਸ ਹੋ ਜਾਂਦਾ, ਫਿਰ ਹੋਰ ਸਟੇਟਾਂ ਦੇ ਵਿੱਚ ਵੀ ਇੱਕ ਤਰ੍ਹਾਂ ਦੇ ਨਾਲ ਪ੍ਰੈਸੀਡੈਂਟ ਬਣ ਜਾਊਗਾ ਵੀ ਹਾਂ, California ਵਾਲਿਆਂ ਨੇ ਕੀਤਾ, ਇੱਥੇ ਵੀ ਕਰੋ। ਤੇ ਅਲਟੀਮੇਟਲੀ ਜਿਹੜਾ ਅਹ, ਸਾਡਾ ਐਜ਼ ਏ ਅਮਰੀਕਨ ਸਿਟੀਜ਼ਨ ਗੋਲ ਇਹ ਹੋਣਾ ਚਾਹੀਦਾ ਵੀ ਯੂ ਐਸ ਏ ਦੀ ਅ, ਜਿਹੜੀ ਫੈਡਰਲ ਸਰਕਾਰ ਆ, ਪੂਰੇ ਯੂ ਐਸ ਏ ਦੇ ਵਿੱਚ ਇਹ ਜਿਹੜਾ ਲਾਅ ਆ ਉਹ ਬਣਨਾ ਚਾਹੀਦਾ। ਹਾਲਾਂਕਿ ਉਸ ਲੈਵਲ ਦੇ ਉੱਤੇ ਕਾਫੀ ਆਪਣੇ ਆਰਗੇਨਾਈਜੇਸ਼ਨਸ ਲੱਗੀਆਂ ਵੀ ਹੋਈਆਂ ਹੈਗੀਆਂ ਕੰਮ ਕਰਨ ਵੀ ਹਾਂ, ਇਹ ਬਿੱਲ ਜੋ ਆ, ਅ, ਜਿਸ ਤਰ੍ਹਾਂ ਅ, ਰਸ਼ੀਆ, ਚਾਈਨਾ, ਅ, ਹੋਰ ਮੁਲਕ ਵੀ ਹੈਗੇ ਆ, ਟਰਕੀ ਆ, ਅ, ਹੁਣ ਆ ਦੇਖ ਲਓ ਵੀ ਤੁਹਾਡੇ ਸਾਹਮਣੇ ਵੀ ਪਾਕਿਸਤਾਨੀ ਇੱਕ ਫੜਿਆ ਜਿਹੜਾ ਅ, ਈਰਾਨ ਦੇ ਵਿੱਚ ਵੀ ਉਹਦਾ ਘਰ ਆ ਤੇ ਉਹ ਇੱਥੇ ਦੇ ਪੋਲੀਟੀਸ਼ੀਅਨਸ ਇਨਕਲੂਡਿੰਗ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਸੀ। ਸੋ ਇਹ ਇਹ ਜੋ ਜੋ ਬਿੱਲ ਆ, ਇਹ ਇੱਕ ਬਹੁਤ ਵਧੀਆ ਬਿੱਲ ਹੋਊਗਾ ਜੋ ਕਿ ਅਮਰੀਕਨ ਸਿਟੀਜ਼ਨਸ ਨੂੰ ਪ੍ਰੋਟੈਕਟ ਕਰੂਗਾ।
ਹੂੰ ਜੀ ਬਿਲਕੁਲ, ਇਹ ਅ, ਜ਼ਰੂਰੀ ਆ। ਇਸ ਦੇ ਉੱਤੇ ਆਪਾਂ ਕੱਲ ਵੀ ਗੱਲ ਕੀਤੀ ਸੀ ਤੇ ਇਹ ਰੋਜ਼ਾਨਾ ਹੀ ਜਿਹੜੀ ਚੱਲਦੀ ਰਹਿਣੀ ਚਾਹੀਦੀ ਹੈ ਜਿੰਨੀ ਦੇਰ ਤੱਕ ਇਹ ਬਿੱਲ ਸੈਨੇਟ 'ਚ ਵੀ ਪਾਸ ਨਹੀਂ ਹੋ ਜਾਂਦਾ।